ਸਰਕਾਰੀ ਬੰਦਾ ਕੋਈ ਮੈਨੂੰ ਦਿਖ ਨਹੀਂ ਰਿਹਾ ਇੱਥੇ ਕੋਈ ਵੀ।
ਸਰਕਾਰੀ ਬੰਦੇ ਭਾਜੀ ਆਉਂਦੇ ਆ, ਫੋਟੋਆਂ ਕਰਕੇ ਚੱਲ ਜਾਂਦੇ ਆ। ਇੱਕ ਰਾਤ ਦਾ ਕੰਮ ਆ ਸਰਕਾਰ ਦਾ, ਜੇ ਸਰਕਾਰ ਚਾਹਵੇ ਤਾਂ, ਪਰ ਸਰਕਾਰ ਕਰਦੀ ਨਹੀਂ।
ਪਾਣੀ ਦੀ ਜਿਹੜੀ ਮਾਰ ਆ ਉਹ ਇੱਥੇ ਤੱਕ ਆਈ ਹੈ, ਜਿਹਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ। ਤਾਂ ਦੋਸਤੋ, ਇੱਥੇ ਚੱਲ ਰਿਹਾ ਜੀ ਧੁੱਸੀ ਦਾ ਕੰਮ। ਤੋਂ ਅਸੀਂ ਖੜੇ ਆ ਜੀ ਇਸ ਟਾਈਮ ਜਿਹੜੀ ਮੇਨ ਕਨਾਲ ਆਂਦੀ ਹੈ ਜੀ ਬਵੰਜਾ ਗੇਟ ਦੇ ਉੱਪਰੋਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਮਲਬਾ ਜਿਹੜਾ ਹੈ ਇਕੱਠਾ ਹੋ ਕੇ ਪੁਲ ਦੇ ਨਾਲ ਲੱਗਿਆ ਹੋਇਆ ਹੈ। ਜੁੱਤੀਆਂ, ਪਤਾ ਨਹੀਂ ਹੋਰ ਕੀ ਕੀ, ਕਿੱਡੇ ਕਿੱਡੇ ਵੱਡੇ ਮੁੱਢ ਜਿਹੜੇ ਆ ਉਹ ਰੁੜ ਕੇ ਆ ਕੇ ਇਕੱਠੇ ਲੱਗੇ ਆ। ਔਰ ਤਾਂ ਦੋਸਤੋ, ਇਹ ਟਰਾਲੀਆਂ ਆ ਰਹੀਆਂ ਜੀ ਬੜਲੇ ਪਿੰਡ ਤੋਂ, ਜੋ ਕਿ ਧੁੱਸੀ ਦੇ ਕੰਮ ਵਾਸਤੇ ਜੋ ਵੀ ਸਮਾਨ ਦੀ ਲੋੜ ਪੈਂਦੀ ਹੈ, ਚਾਹੇ ਉਹ ਬੱਜਰਾ ਹੋਵੇ, ਪੱਥਰ ਹੋਵੇ, ਉਹ ਸਾਰਾ ਇਹਨਾਂ ਟਰਾਲੀਆਂ ਦੇ ਵਿੱਚ ਲੱਦ ਕੇ ਤੇ ਪਿੰਡ ਚੰਗੜਵਾ ਦੇ ਨੇੜੇ ਜਿਹੜੀ ਬਣ ਰਹੀ ਧੁੱਸੀ ਹੈ ਉਹਦੇ ਲਈ ਜਾ ਰਹੀ ਹੈ ਸੇਵਾ। ਤਾਂ ਦੋਸਤੋ, ਅਸੀਂ ਖੜੇ ਹਾਂ ਜੀ ਇਸ ਟਾਈਮ ਬਿਆਸ ਦਰਿਆ ਦੇ ਬਿਲਕੁਲ ਸਾਹਮਣੇ, ਔਰ ਜਿੱਥੇ ਧੁੱਸੀ ਬਣਾਈ ਜਾ ਰਹੀ ਹੈ, ਪਿੰਡ ਚੰਗੜਵਾ ਦੇ ਨਾਲ ਜਿਹੜੀ ਧੁੱਸੀ ਬਣਾਈ ਜਾ ਰਹੀ ਹੈ, ਅਸੀਂ ਉੱਥੇ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਕਿ ਲੋਕ ਕਿਸ ਤਰ੍ਹਾਂ ਬਿਨਾਂ ਸਰਕਾਰੀ ਮਦਦ ਤੋਂ ਵੀ ਧੁੱਸੀ ਦਾ ਕੰਮ ਹੈ ਜਿਹੜੇ ਪੂਰੇ ਜੰਗੀ ਪੱਧਰ ਤੇ ਕਰ ਰਹੇ ਆ। ਤਾਂ ਦੋਸਤੋ, ਇੱਥੇ ਚੱਲ ਰਿਹਾ ਜੀ ਧੁੱਸੀ ਦਾ ਕੰਮ ਜੀ ਚੰਗੜਵਾ ਤੇ ਲਾਗੇ ਜਿਹੜੀ ਧੁੱਸੀ ਬਣਾਈ ਜਾ ਰਹੀ ਹੈ ਉਹਦੇ ਲਾਗੇ ਵੀਰ ਹੁਣੇ ਸਾਨੂੰ ਮਿਲੇ। ਆਪਾਂ ਨੂੰ ਪੁੱਛਾਂਗੇ ਕਦੋਂ ਤੋਂ ਕੰਮ ਚੱਲ ਰਿਹਾ, ਕਿਉਂਕਿ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਜਦੋਂ ਅਸੀਂ ਦੇਖ ਰਹੇ ਹਾਂ, ਜਦੋਂ ਅਸੀਂ ਆ ਰਹੇ ਸੀ ਉਦੋਂ ਵੀ ਬਹੁਤ ਟਰਾਲੀਆਂ ਜਿਹੜੀਆਂ ਇੱਧਰ ਨੂੰ ਆ ਰਹੀਆਂ ਸੀਗੀਆਂ, ਜੋ ਕਿ ਸੇਵਾ ਲਈ ਆ ਰਹੀਆਂ ਸੀ। ਤੇ ਬਾਈ ਜੀ, ਆਪਣਾ ਨਾਮ ਦੱਸੋ ਪਹਿਲਾਂ ਤੁਸੀਂ।
ਮੈਂ ਵਰਿੰਦਰ ਸਿੰਘ, ਪਿੰਡ ਬੇਲਾ ਸਰਿਆਣਾ, ਮੈਂ ਪੈਂਚ ਹਾਂ ਜੀ ਮੌਕੇ ਦਾ।
ਜੀ ਜੀ,
ਤਾਂ ਭਾਜੀ ਅਸੀਂ ਵੀਹ ਤਰੀਕ ਤੋਂ ਲੱਗੇ ਪਏ ਹਾਂ ਇੱਥੇ।
ਠੀਕ ਹੈ ਜੀ।
ਉੱਦਾਂ ਆ ਤਾਂ ਅਸੀਂ ਚੌਦਾਂ ਪੰਦਰਾਂ ਤਰੀਕ ਤੋਂ ਰਹੇ ਹਾਂ, ਪਰ ਵੀਹ ਤਰੀਕ ਤੋਂ ਅਸੀਂ ਜ਼ਿਆਦਾ ਪੂਰਾ ਕੰਮ ਖਿੱਚ ਕੇ ਕੀਤਾ।
ਹੂੰ ਹੂੰ ਓਕੇ
ਪਹਿਲਾਂ ਅਸੀਂ ਦੋ ਚਾਰ ਜਾਣੇ ਸੀ, ਫਿਰ ਹੌਲੀ ਹੌਲੀ ਭਾਜੀ ਜਿੱਦਾਂ ਜਿੱਦਾਂ ਰੌਲਾ ਪਾਉਂਦੇ ਗਏ, ਸੰਗਤ ਜੁੜਦੀ ਗਈ। ਹੁਣ ਸੰਗਤ ਦਾ ਹੀ ਸੰਯੋਗ ਹੈ, ਸੰਗਤ ਹੀ ਨਾਲ ਹੈ।
ਜੀ ਜੀ।
ਤਾਂ ਇਹ ਪਿੰਡ ਬਲਡੇ ਤੋਂ ਟਰਾਲੀਆਂ ਆਈਆਂ ਅੱਠ, ਪੱਥਰ ਲੈ ਕੇ ਸੇਵਾ ਲੈ ਕੇ ਆਏ ਮੁੰਡੇ।
ਜੀ, ਠੀਕ ਹੈ ਜੀ। ਜੀ ਜੀ
ਤਾਂ ਉੱਦਾਂ ਬੜੇ ਦਿਨਾਂ ਤੋਂ ਅਸੀਂ ਜੁੜੇ ਪਏ ਹਾਂ ਭਾਜੀ ਕਿ ਕੋਈ ਮਸ਼ੀਨਾਂ ਆ ਰਹੀਆਂ, ਪਰ ਮਸ਼ੀਨਾਂ ਸਾਨੂੰ ਤੇਲ ਪਾਉਣਾ ਪੈ ਰਿਹਾ, ਮਸ਼ੀਨਾਂ ਸੇਵਾ ਤੇ ਹੀ ਆ ਮਿਲ ਰਹੀਆਂ ਸਾਨੂੰ।
ਹੂੰ ਹੂੰ
ਤਾਂ ਟਰੈਕਟਰ ਟਰੂਟਰ ਜਿੱਦਾਂ ਮੁੰਡੇ ਆਪਣੇ ਆ ਉਹ ਸਾਰੇ ਲੈ ਕੇ ਆ ਰਹੇ ਆ।
ਜੀ, ਓਕੇ
ਅੱਜ ਗੱਡੀਆਂ ਵੀ ਆਈਆਂ, ਸਾਨੂੰ ਗੱਡੀਆਂ ਵੀ ਮਿਲੀਆਂ, ਇੱਕ ਗੱਡੀ ਮਿਲੀ ਹੈ, ਤਾਂ ਦੋ ਮਸ਼ੀਨਾਂ ਮਿਲੀਆਂ।
ਜੀ ਜੀ ਜੀ।
ਤੇ ਚਲੋ ਜੀ, ਸੰਗਤ ਦੇ ਸੰਯੋਗ ਨਾਲ ਕੰਮ ਹੋਈ ਜਾਂਦਾ।
ਤਾਂ ਭਾਈ ਸਰਕਾਰ ਵੱਲੋਂ ਵੀ ਕੋਈ ਬੰਦੇ ਆਏ, ਸਰਕਾਰੀ ਮਦਦ ਕੋਈ?
ਸਰਕਾਰੀ ਅੱਜ ਜੀ ਆਏ ਸੀ, ਅੱਜ ਸਰਕਾਰੀ ਮੁਲਾਜ਼ਮ ਉਹ ਆਇਆ ਸੀ ਮਲਤਾਨੀ ਆਪਣਾ, ਪਹਿਲਾਂ ਤਾਂ ਇੱਥੇ ਆਏ ਨਹੀਂ, ਤਾਂ ਅੱਜ ਉਹ ਆਏ ਆ, ਪਤਾ ਨਹੀਂ ਉਹ ਤੇਲ ਦੇ ਗਏ ਆ ਦੋ ਸੌ ਲੀਟਰ।
ਜੀ ਜੀ ਹੂੰ ਹੂੰ ਓਕੇ।
ਤਾਂ ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਮੈਂ ਕਿਉਂਕਿ ਲੇਟ ਆਇਆ।
ਨਹੀਂ, ਸਰਕਾਰ ਜਿੱਦਾਂ ਪ੍ਰਸ਼ਾਸਨ ਦੀ, ਜਿੱਦਾਂ ਹੁਣ ਇੱਥੇ ਜਿੰਨੇ ਵੀ ਬੰਦੇ ਲੱਗੇ ਪਏ ਆ, ਸਰਕਾਰੀ ਬੰਦਾ ਕੋਈ ਮੈਨੂੰ ਦਿਖ ਨਹੀਂ ਰਿਹਾ ਇੱਥੇ ਕੋਈ ਵੀ।
ਸਰਕਾਰੀ ਬੰਦੇ ਭਾਜੀ ਆਉਂਦੇ ਆ, ਫੋਟੋਆਂ ਕਰਕੇ ਚੱਲ ਜਾਂਦੇ ਆ। ਆਪਾਂ ਵੀਹ ਤਰੀਕ ਤੋਂ ਲੱਗੇ ਆ ਰਾਤ ਦਿਨ ਜੀ।
ਵੀਹ ਤਰੀਕ ਤੋਂ ਲੱਗੇ ਹੈ ਨਾ ਜੀ, ਤੇ ਲਗਭਗ ਅੱਜ ਹੋ ਗਈ ਹੈ ਜੀ ਮਤਲਬ ਤਿੰਨ ਤਰੀਕ, ਹਾਂ ਤਿੰਨ ਤਰੀਕ ਹੋ ਗਈ ਹੈ, ਤੇਰਾਂ ਚੌਦਾਂ ਦਿਨ ਹੋ ਚੱਲੇ ਆ।
ਹਾਂਜੀ, ਤੇਰਾਂ ਚੌਦਾਂ ਦਿਨ ਹੋ ਗਏ ਆ ਜੀ।
ਤਾਂ ਤੇਰਾਂ ਚੌਦਾਂ ਦਿਨ ਦੇ ਵਿੱਚ ਸਰਕਾਰੀ ਬੰਦੇ ਕੋਈ ਟੀਮ ਆਈ ਹੋਵੇ ਤੁਹਾਡੇ ਨਾਲ ਕੋਈ ਹੈਲਪ ਕਰਾਉਣ ਵਾਸਤੇ ਇੱਥੇ?
ਟੀਮ ਨਹੀਂ, ਨਹੀਂ ਜੀ ਨਹੀਂ, ਵਿੱਚ ਆ ਰਹੇ ਆ, ਵਿੱਚ ਫੋਟੋਆਂ ਕਰਾ ਕੇ ਚੱਲ ਜਾਂਦੇ ਆ।
ਹੂੰ ਹੂੰ
ਵੀ ਇੱਕ ਦਿਨ ਆਪਣੀ ਆਈ ਸੀ ਤਹਿਸੀਲਦਾਰ ਮੈਡਮ ਆਈ, ਮੈਂ ਉਹਨਾਂ ਨੂੰ ਜਾਣਦਾ ਨਹੀਂ ਗਾ ਚਲੋ, ਤਾਂ ਉਹ ਆਏ ਸੀ, ਉਹਨਾਂ ਨੇ ਵੀ ਚਲੋ ਸਾਨੂੰ ਮਾੜੀ ਮੋਟੀ ਹੈਲਪ ਕੀਤੀ ਉੱਦਾਂ ਜਿੰਨੀ ਜੋਗੇ ਹੈਗੇ ਆ, ਪਰ ਇਹ ਆ ਵੀ ਉਹਨਾਂ ਨੇ ਵੀ ਇੰਨਾ ਸਾਥ ਨਹੀਂ ਹੋਇਆ ਜਿੰਨਾ ਸਾਨੂੰ ਚਾਹੀਦਾ।
ਤਹਿਸੀਲਦਾਰ ਮੈਡਮ। ਹਾਂ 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 ਹੂੰ ਜੀ ਜੀ
ਸਰਕਾਰਾਂ ਦਾ ਕੰਮ ਨਹੀਂ ਹੈਗਾ ਇਹ ਵੀ ਆਣ ਕੇ ਸਾਡਾ ਸਾਥ ਕਰਨ, ਕਿਉਂ ਵੀ ਸਾਰਾ ਹੀ ਕੰਮ ਇਹ ਸਰਕਾਰਾਂ ਨੇ ਕਰਾਇਆ ਹੋਇਆ।
ਜੀ ਜੀ ਹਾਂਜੀ,
ਬੰਨ ਜਿਹੜੇ ਪਟਾਏ ਆ ਕ੍ਰੈਸ਼ਰਾਂ ਨੂੰ, ਇਹ ਸਰਕਾਰਾਂ ਦੀ ਨੀਤੀ ਨਾਲ ਪਟੋਏ ਆ, ਉੱਦਾਂ ਨਹੀਂ ਪੁੱਟ ਸਕਦਾ ਕੋਈ ਵੀ ਬੰਨ ਜਿੱਦਾਂ ਵੀ, ਨਹੀਂ ਤਾਂ ਕਿਸੇ ਦੀ ਜ਼ਰੂਰਤ ਕੀ ਟੋਆ ਮਾਰ ਜੇ।
ਬਿਲਕੁਲ ਬਿਲਕੁਲ ਜੀ। ਕੀ ਲੱਗਦਾ ਭਾਜੀ, ਸਰਕਾਰ ਕੰਮ ਕਰ ਦੂਗੀ ਆ ਕੇ? ਸਰਕਾਰ ਕੋਈ ਹੈਲਪ ਕਰੇਗੀ?
ਜੇ ਭਾਜੀ ਸਰਕਾਰ ਵਾਸਤੇ ਕੁਛ ਵੀ ਹੈ ਨਹੀਂ ਇਹ ਕੰਮ, ਸਰਕਾਰ ਦੀ ਜੇ ਚਾਹਵੇ ਸਰਕਾਰ ਵਾਸਤੇ ਕੱਖ ਵੀ ਹੈ ਨਹੀਂ, ਇੱਕ ਰਾਤ ਦਾ ਕੰਮ ਆ ਸਰਕਾਰ ਦਾ ਜੇ ਸਰਕਾਰ ਚਾਹਵੇ ਤਾਂ, ਪਰ ਸਰਕਾਰ ਕਰਦੀ ਨਹੀਂ।
ਹੂੰ ਸਰਕਾਰ ਦਾ ਕੰਮ ਤੁਸੀਂ ਕਰ ਰਹੇ ਹੋ
ਸਰਕਾਰ ਦਾ ਕੰਮ ਇਹ ਮੁੰਡੇ ਕਰ ਰਹੇ ਆ ਜਿਹੜੇ ਆਪਣੇ ਨਾਲ ਟੀਮ ਜੁੜੀ ਹੈ, ਉਹ ਰਾਤ ਦਿਨ ਇਹ ਵਿਚਾਰੇ ਸੇਵਾ ਕਰਨ ਦੇ।
ਤੇ ਜਿੰਨਾ ਟਰੈਕਟਰਾਂ ਦਾ, ਮਸ਼ੀਨਾਂ ਦਾ, ਡੀਜ਼ਲ ਦਾ ਖਰਚਾ, ਇਹ ਸਾਰਾ ਪੱਲਿਓਂ ਕਰ ਰਹੇ ਆਪੇ ਸੰਗਤ?
ਭਾਜੀ ਟਰੈਕਟਰਾਂ ਵਾਲੇ ਤੇਲ ਕੋਈ ਨਹੀਂ ਆਪਣਾ ਪਵਾ ਰਹੇ ਵੀ ਜਿਹੜਾ ਕਿਸੇ ਉਹ ਸੇਵਾ ਚੋਂ, ਮਸ਼ੀਨਾਂ 'ਚ ਅਸੀਂ ਤੇਲ ਸੇਵਾ ਕਰਕੇ ਇਕੱਠੀ ਕਰਕੇ ਨਹੀਂ ਪਵਾ ਰਹੇ ਹਾਂ।
ਜੀ। ਹੂੰ ਹੂੰ
ਆ ਉਦੋਂ ਦੇ ਅਸੀਂ ਮਸ਼ੀਨਾਂ 'ਚ ਤੇਲ ਵੀ ਪਾਣੀ ਆਪਣੀ ਸੇਵਾ ਇਕੱਠੀ ਕਰਦੇ ਹਾਂ ਤਾਂ ਉਹ ਤੇਲ ਪਾ ਲਈਦਾ ਆਪ ਵਿੱਚ।
ਤੇ ਇਹਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਹੁਣ ਚੱਲ ਰਿਹਾ, ਜਿਹੜਾ ਜੋ ਵੀ ਮਾਹੌਲ ਚੱਲ ਰਿਹਾ ਬੱਦਲਵਾਈ ਦਾ ਜਾਂ ਪਿੰਡ ਦਾ ਜਿਹੜਾ ਹੜ੍ਹ ਦਾ ਖਤਰਾ ਜਿਹੜਾ ਬਣਿਆ ਹੋਇਆ, ਤੇ ਇਹ ਲਗਾਤਾਰ ਇਹ ਕਹਿੰਦੇ ਕਿ ਗਿਆਰਾਂ ਤਰੀਕ ਤੱਕ ਬਾਰਿਸ਼ ਹੈਗੀ ਹੈ, ਤੇ ਅੱਗੇ ਵੀ ਤੇ ਅੱਗੇ ਵੀ ਸੇਵਾ ਲਈ ਇਦਾਂ ਹੀ ਜਾਂਦੇ ਰਹੋਗੇ?
ਹਾਂਜੀ ਭਾਜੀ, ਜਦ ਤੱਕ ਆਪਣੇ 'ਚ ਹਿੰਮਤ ਹੈਗੀ ਆਪਾਂ ਚੱਲੇ ਲੱਗੇ ਰਵਾਂਗੇ ਰਾਤ ਦਿਨ।
ਹਾਂਜੀ, ਤਾਂ ਬਹੁਤ ਵਧੀਆ ਗੱਲ ਵੀਰ ਹੋਣਾ ਨੇ ਕਹੀ ਹੈ ਕਿ ਇਹਦੇ ਵਿੱਚ ਸਰਕਾਰੀ ਸਹਿਯੋਗ ਕੋਈ ਨਹੀਂ ਹੈਗਾ, ਜੋ ਕੁਛ ਹੈ ਸੰਗਤ ਆਪ ਕਰ ਰਹੀ ਹੈ, ਆਪਣੇ ਬਲਬੂਤੇ ਤੇ ਕਰ ਰਹੀ ਹੈ। ਤੇ ਇਹੀ ਪੰਜਾਬੀਆਂ ਦੀ ਖਾਸੀਅਤ ਹੈ, ਇਹੀ ਪੰਜਾਬੀਆਂ ਦੀ ਖਾਸੀਅਤ ਹੈ ਕਿ ਜਦੋਂ ਵੀ ਕੋਈ ਪ੍ਰੋਬਲਮ ਆਈ ਹੈ, ਜਦੋਂ ਵੀ ਕੋਈ ਮੁਸੀਬਤ ਆਈ ਹੈ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਆਜੋ ਇੱਧਰ ਆਇਓ ਦਰਿਆ ਦੇ ਨਾਲ।
ਆ ਇਹਦੇ ਵਿੱਚ ਜੀ ਸਾਰੀ ਮਿੱਟੀ ਭਰ ਭਰ ਤੋੜਿਆਂ ਦੇ ਵਿੱਚ ਰੱਖੀ ਜਾ ਰਹੀ ਹੈ ਤਾਂ ਜੋ ਧੁੱਸੀ ਨੂੰ ਮਜ਼ਬੂਤ ਕੀਤਾ ਜਾ ਸਕੇ। ਬਾਕੀ ਤੁਸੀਂ ਪਿੱਛੇ ਦੇਖ ਹੀ ਲਿਆ ਕਿ ਕਿੰਨੀ ਮਿਹਨਤ ਚੱਲ ਰਹੀ ਹੈ। ਤਾਂ ਜਿੰਨੇ ਪਿੰਡਾਂ ਵਾਲੇ ਆ, ਲਾਗੇ ਛਾਗੇ ਜਿੰਨੇ ਪਿੰਡਾਂ ਵਾਲੇ, ਉਹ ਸਾਰੇ ਪੂਰਾ ਸਹਿਯੋਗ ਦੇ ਰਹੇ ਆ ਤਾਂ ਜੋ ਇਸ ਨੂੰ ਜਿਹੜੀ ਆ ਜਿਹੜੀ ਮੁਸੀਬਤ ਪਈ ਆ ਪੂਰੇ ਪੰਜਾਬ ਤੇ, ਇਹਨੂੰ ਰੋਕਿਆ ਜਾ ਸਕੇ। ਥਾਂ ਥਾਂ ਤੇ ਧੁੱਸੀਆਂ ਬਣ ਰਹੀਆਂ, ਚਾਹੇ ਉਹ ਹੁਸ਼ਿਆਰਪੁਰ ਦੀ ਗੱਲ ਹੋਵੇ, ਚਾਹੇ ਜਾਂ ਗੱਲ ਹੋਵੇ ਗੁਰਦਾਸਪੁਰ ਦੀ। ਬਹੁਤ ਮਿਹਨਤ ਨਾਲ ਲੋਕ ਲੱਗੇ ਹੋਏ ਨੇ ਔਰ ਆਪਣੇ ਬਲਬੂਤੇ ਤੇ ਲੱਗੇ ਹੋਏ ਨੇ। ਸਰਕਾਰ ਦਾ ਵਿੱਚ ਮੇਰੇ ਖਿਆਲ ਵੀਹ ਪਰਸੈਂਟ ਵੀ ਯੋਗਦਾਨ ਨਹੀਂ ਆ ਰਿਹਾ, ਵੀਹ ਪਰਸੈਂਟ ਕੀ ਦਸ ਪਰਸੈਂਟ ਯੋਗਦਾਨ ਵੀ ਨਹੀਂ ਆ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਲਾਗੇ ਲੱਗਦੇ ਜਿਹੜੇ ਪਿੰਡ ਹੈ, ਚੰਗੜਵਾ, ਚੱਕ ਪਨੈਣ, ਚੱਕ ਮੀਰਪੁਰ, ਇਹ ਸਾਰੇ ਪਿੰਡਾਂ ਨੂੰ ਮਾਰ ਪੈਂਦੀ ਹੈ ਇੱਥੋਂ ਦਰਿਆ ਦੀ, ਤੇ ਜਿੱਥੇ ਕਿ ਬੜੀਆਂ ਬਹੁਤ ਦਿਨਾਂ ਤੋਂ ਜਿਹੜੇ ਲੋਕ ਲੱਗੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਨਾਲ ਜਿਹੜਾ ਬਿਆਸ ਦਰਿਆ ਦਾ ਜਿਹੜਾ ਵੇਗ ਹੈਗਾ ਉਹ ਉੱਦਾਂ ਦਾ ਹੀ ਹੈ ਜਿੱਦਾਂ ਤੁਹਾਨੂੰ ਪਹਿਲੇ ਦਿਖਾਇਆ। ਆਮ ਦਿਨਾਂ ਵਿੱਚ ਇਹ ਬਹੁਤ ਘੱਟ ਹੁੰਦਾ ਹੈ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਇੱਥੋਂ ਤੋਂ ਲੈ ਕੇ ਉਹ ਦੂਰ ਪਹਾੜੀ ਤੱਕ ਟੱਚ ਹੋ ਰਿਹਾ, ਤੇ ਸੱਚਮੁੱਚ ਲੱਗ ਰਿਹਾ ਕਿ ਇਹ ਸੱਚੀ ਬਿਆਸ ਉਹੀ ਬਿਆਸ ਦਰਿਆ ਜਿਹਦੀਆਂ ਅਸੀਂ ਕਈ ਵਾਰ ਗੱਲਾਂ ਸੁਣੀਆਂ ਨੇ ਸਿਆਣੇ ਬਜ਼ੁਰਗਾਂ ਤੋਂ ਕਿ ਜਦੋਂ ਅਠਾਸੀ 'ਚ ਹੜ੍ਹ ਆਏ ਨੇ ਤੇ ਬਹੁਤ ਪਾਣੀ ਚੜ੍ਹ ਕੇ ਆਇਆ। ਤਾਂ ਆਹ ਦੋਸਤੋ ਦੂਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੇਸੀਬੀ ਲੱਗੀਆਂ ਹੋਈਆਂ ਨੇ, ਜਿਹੜੀਆਂ ਟਰਾਲੀਆਂ ਦੇ ਥਰੂ ਇਹ ਭਰ ਕੇ ਲਿਆਈਆਂ ਜਾ ਰਹੀਆਂ ਨੇ। ਜਿੱਦਾਂ ਹੁਣ ਆਹ ਮਿੱਟੀ ਭਰ ਕੇ ਇੱਥੇ ਟਰਾਲੀਆਂ ਦੇ ਥਰੂ ਲਿਆਈ ਜਾ ਰਹੀ ਹੈ। ਔਰ ਇਹਦੇ ਧੁੱਸੀ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਹੈ ਜਿਹੜੀ ਸਾਰੀ ਇਹ ਸਾਰੀ ਮਿੱਟੀ ਦਾ ਜਿਹੜੇ ਧੁੱਸੀ ਹੈਗੀ ਆ ਉਹ ਪੱਕੀ ਕੀਤੀ ਜਾ ਰਹੀ ਹੈ, ਹੋਰ ਉੱਚੀ ਕੀਤੀ ਜਾ ਰਹੀ ਹੈ ਤਾਂ ਜੋ ਪਾਣੀ ਦੀ ਮਾਰ ਹੈ ਜਿਹੜੀ ਉਹ ਪਿੰਡਾਂ ਦੇ ਨਾਲ ਨਾ ਪੈ ਸਕੇ ਔਰ ਪਿੰਡ ਦਾ ਨੁਕਸਾਨ ਨਾ ਹੋ ਸਕੇ। ਤਾਂ ਦੋਸਤੋ, ਇਹ ਸਾਰੀ ਸੇਵਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਮੈਨੂੰ ਸਰਕਾਰੀ ਬੰਦਾ ਕੋਈ ਨਹੀਂ ਦਿਖਿਆ ਇੱਥੇ, ਜਿੰਨੇ ਹੈਗੇ ਸਾਰੇ ਪਿੰਡਾਂ ਪੁੰਡਾਂ ਵਾਲੇ ਹੀ ਆ, ਲੱਗੇ ਹੋਏ ਆ ਸੇਵਾ ਕਰਨ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਲੋਕਲ ਪਿੰਡ ਦੇ ਬੰਦੇ ਘੱਟ ਨੇ, ਇਹ ਸਾਰੇ ਬੰਦੇ ਬਾਹਰੋਂ ਆਏ ਹੋਏ ਨੇ ਔਰ ਸੇਵਾ ਕਰ ਰਹੇ ਨੇ। ਇਹ ਜਜ਼ਬਾ ਹੈ ਜੀ ਪੰਜਾਬੀਆਂ ਦਾ, ਹੌਸਲੇ ਨੂੰ ਸਲਾਮ ਹੈ ਜੀ। ਤੋਂ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਧੁੱਸੀ ਸ਼ੁਰੂ ਸੀਗੀ ਜਿਹੜੀ ਬੰਨਣੀ ਸ਼ੁਰੂ ਕੀਤੀ ਗਈ ਔਰ ਬੋਰੀਆਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਨਾਲ ਲੋਕਾਂ ਨੇ, ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਨੇ ਮਿਹਨਤ ਕੀਤੀ ਹੈ ਔਰ ਸਾਰੀ ਧੁੱਸੀ ਨੂੰ ਬੰਨਿਆ ਹੈ ਇੱਥੇ ਤਾਂ ਜੋ ਜਿਹੜਾ ਪਾਣੀ ਹੈ ਪਿੰਡਾਂ ਵਿੱਚ ਨਾ ਜਾ ਸਕੇ। ਔਰ ਇਹ ਲੋਕਾਂ ਦੀ ਮਿਹਨਤ ਹੈ ਔਰ ਪੰਜਾਬੀਆਂ ਦਾ ਜਜ਼ਬਾ ਹੈ ਜੋ ਕਿ ਹਮੇਸ਼ਾ ਸਦੀਆਂ ਤੋਂ ਚੱਲਿਆ ਆ ਰਿਹਾ ਕਿ ਜਦੋਂ ਵੀ ਮੁਸੀਬਤ ਪੈਂਦੀ ਹੈ ਪੰਜਾਬੀ ਹਿੱਕ ਡਾਹ ਕੇ ਖੜ੍ਹਦੇ ਆ, ਚਾਹੇ ਉਹ ਦਰਿਆ ਹੋਣ ਜਾਂ ਕੋਈ ਜੰਗ ਦੇ ਹਾਲਾਤ। ਉਹ ਸਾਹਮਣੇ ਦੇਖ ਤੁਸੀਂ ਦੇਖ ਸਕਦੇ ਹੋ ਕਿ ਪੌਂਗ ਡੈਮ ਹੈ ਤੇ ਪੌਂਗ ਡੈਮ ਤੋਂ ਹੱਲੇ ਵੀ ਪਾਣੀ ਜਿਹੜਾ ਲਗਾਤਾਰ ਛੱਡਿਆ ਜਾ ਰਿਹਾ। ਤੇ ਇਸ ਤੋਂ ਬਾਅਦ ਆਉਂਦੇ ਆ ਜੀ ਬਾਵਨ ਗੇਟ, ਜਿੱਥੋਂ ਕਿ ਇਹ ਦਰਿਆ ਨਿਕਲ ਕੇ ਆ ਰਿਹਾ। ਔਰ ਪਾਣੀ ਤੁਸੀਂ ਸਪੀਡ ਦੇਖ ਰਹੇ ਹੋ, ਪਾਣੀ ਦੀ ਗਤੀ ਦੇਖ ਰਹੇ ਹੋ ਕਿ ਕਿਸੇ ਸਪੀਡ ਨਾਲ ਇਹ ਪਾਣੀ ਵੱਧਦਾ ਜਾ ਰਿਹਾ ਅੱਗੇ ਨੂੰ। ਔਰ ਪਾਣੀ ਦੇ ਲੈਵਲ ਦੀ ਜੇ ਗੱਲ ਕਰੀਏ ਤੇ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਪਾਣੀ ਘਟਿਆ ਹੈ, ਪਾਣੀ ਇੱਥੇ ਤੱਕ ਆ ਚੁੱਕਿਆ ਸੀਗਾ ਔਰ ਇਹ ਜਿਹੜਾ ਸਾਰਾ ਏਰੀਆ ਹੁਣ ਖਾਲੀ ਹੋ ਚੁੱਕਿਆ ਤੇ ਪਾਣੀ ਦਾ ਥੋੜ੍ਹਾ ਜਿਹਾ ਵਹਾਅ ਜਿਹੜਾ ਘੱਟ ਹੋਇਆ, ਪਰ ਪਾਣੀ ਦੀ ਜਿਹੜੀ ਸਪੀਡ ਹੈ ਔਰ ਜੇ ਆਪਾਂ ਕਰੀਏ ਕਿ ਪਾਣੀ ਦੀ ਜਿਹੜੀ ਮਾਤਰਾ ਹੈਗੀ ਆ ਉਹ ਘੱਟ ਨਹੀਂ ਕਹੀ ਜਾ ਸਕਦੀ, ਕਿਉਂਕਿ ਇਹ ਜਿਹੜਾ ਪੂਰਾ ਦਰਿਆ ਹੈ ਇਹ ਬਹੁਤ ਹੀ ਛੋਟਾ ਆਕਾਰ ਹੁੰਦਾ ਹੈ ਆਮ ਦਿਨਾਂ ਵਿੱਚ ਤੇ ਬਰਸਾਤ ਦੇ ਦਿਨਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਵੱਡਾ ਆਕਾਰ ਲੈ ਚੁੱਕਿਆ। ਕਿਨਾਰਾ ਤੁਹਾਨੂੰ ਅਸੀਂ ਪਹਿਲਾਂ ਦਿਖਾਇਆ, ਇਹ ਹੈਗਾ ਜੀ ਦੂਸਰਾ ਕਿਨਾਰਾ ਤੇ ਬਿਆਸ ਦਰਿਆ ਦਾ ਪਾਣੀ ਹੈ ਜਿਹੜਾ ਇੱਥੇ ਤੱਕ ਜਿਹੜਾ ਪੂਰਾ ਆ ਚੁੱਕਿਆ ਸੀ। ਆ ਜਿਹੜੀ ਤੁਸੀਂ ਪਿੱਛੇ ਲੱਕੜ ਦੇਖ ਰਹੇ ਹੋ, ਇਹ ਸਾਰੀ ਲੱਕੜ ਜਿਹੜੀ ਆ ਰੁੜ ਕੇ ਆਈ ਹੋਈ ਹੈ ਬਿਆਸ ਦਰਿਆ ਦੇ ਵਿੱਚ। ਤੇ ਇਹਦੇ ਲਾਗੇ ਥੋੜੇ ਘਰ ਹੈਗੇ ਆ, ਤੁਸੀਂ ਦੇਖ ਸਕਦੇ ਹੋ ਕਿ ਆਲੇ ਦੁਆਲੇ ਥੋੜ੍ਹੀਆਂ ਜਿਹੀਆਂ ਛੋਟੀ ਛੋਟੀਆਂ ਝੁੱਗੀਆਂ ਹੈਗੀਆਂ ਨੇ, ਸ਼ੈੱਡ ਪਈਆਂ ਹੋਈਆਂ ਨੇ। ਪਾਣੀ ਨੇ ਇਹਨਾਂ ਦੇ ਮਕਾਨਾਂ ਤੱਕ ਵੀ ਅਸਰ ਕੀਤਾ ਹੈ। ਇਹ ਪਿੱਛੇ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਹੈ, ਇਹ ਤੁਹਾਨੂੰ ਦਿਖਾਵਾਂਗੇ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਚੰਗੜਵਾ ਦੋ, ਬਲਾਕ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹ ਸਾਰਾ ਜਿਹੜਾ ਸਕੂਲ ਹੈ ਔਰ ਇਹ ਜਿਹੜੀਆਂ ਝੁੱਗੀਆਂ ਝੌਂਪੜੀਆਂ ਨੇ, ਇਹ ਵੀ ਪਿਛਲੇ ਵਾਰ ਦੋ ਹਜ਼ਾਰ ਤੇਈ 'ਚ ਇੱਥੇ ਤੱਕ ਪੂਰਾ ਪਾਣੀ ਨੇ ਮਾਰ ਕੀਤਾ ਸੀ ਔਰ ਇਸ ਵਾਰ ਵੀ ਪਾਣੀ ਦੀ ਜਿਹੜੀ ਮਾਰ ਆ ਉਹ ਇੱਥੇ ਤੱਕ ਆਈ ਹੈ, ਜਿਹਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਥੱਲੇ ਲੱਕੜੀਆਂ ਪਈਆਂ, ਜ਼ਮੀਨ ਹਾਲੇ ਤੱਕ ਗਿੱਲੀ ਹੈ।
ਸਾਡੀ ਇਹੀ ਅਰਦਾਸ ਹੈ ਕਿ ਇਹ ਜਲਦੀ ਤੋਂ ਜਲਦੀ ਸਾਰਾ ਕੁਝ ਠੀਕ ਹੋ ਜਾਵੇ, ਲੋਕ ਆਪਣੇ ਘਰਾਂ ਦੇ ਵਿੱਚ ਆਪਣੀ ਨਾਰਮਲ ਜ਼ਿੰਦਗੀ ਜੀ ਸਕਣ। ਤੇ ਦੋਸਤੋ, ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰੋ ਤਾਂ ਜੋ ਅਸੀਂ ਹੋਰ ਵੀਡੀਓਜ਼ ਵੀ ਬਣਾ ਸਕੀਏ।